ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰੂ ਨਗਰੀ ਅੰਮ੍ਰਿਤਸਰ ਨੂੰ ਕੁਝ ਸਾਲ ਪਹਿਲਾਂ ਸਰਕਾਰ ਵੱਲੋਂ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਸੀ। ਸ਼ਹਿਰ ਦੇ ਕੁਝ ਇਲਾਕਿਆਂ ਵਿੱਚ ਇਸ ਸਮਾਰਟ ਸਿਟੀ ਦੇ ਪ੍ਰੋਜੈਕਟ ਅਧੀਨ ਕੁਝ ਕਾਰਜ ਸ਼ੁਰੂ ਕੀਤੇ ਗਏ ਸਨ, ਪਰ ਕੁਝ ਇਲਾਕੇ ਐਸੇ ਵੀ ਸਨ ਜਿਨ੍ਹਾਂ ਨੂੰ ਸਰਕਾਰ ਵੱਲੋਂ ਅਣਦੇਖਾ ਕੀਤਾ ਗਿਆ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਇਲਾਕੇ ਸਿਟੀ ਸੈਂਟਰ ਦੀ, ਜਿਸ ਦੇ ਮਾੜੇ ਹਾਲਾਤ ਬਾਰੇ Fastway ਨਿਊਜ਼ ਚੈਨਲ ਵੱਲੋਂ ਪਹਿਲਾਂ ਵੀ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ, ਕਿਉਂਕਿ ਇੱਥੋਂ ਦੇ ਹਾਲਾਤ ਬਹੁਤ ਬਦਤਰ ਬਣ ਚੁੱਕੇ ਹਨ। ਇੱਥੇ ਬਣੇ ਆਡੀਟੋਰੀਅਮ ਗੁਰੂ ਨਾਨਕ ਭਵਨ ਦੇ ਬਾਹਰ ਸਾਫ਼ ਸਫਾਈ ਪੱਖੋਂ ਹਾਲਾਤ ਬਹੁਤ ਹੀ ਬਦਤਰ ਬਣ ਚੁੱਕੇ ਹਨ। Fastway ਨਿਊਜ਼ ਟੀਮ ਨੇ ਇੱਕ ਵਾਰ ਫੇਰ ਦੌਰਾ ਕੀਤਾ ਇਸ ਜਗ੍ਹਾ ਦਾ, ਜਿੱਥੇ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ। ਜ਼ਿਕਰਯੋਗ ਹੈ ਕਿ ਇਸ ਆਡੀਟੋਰੀਅਮ ਪਾਰਕਿੰਗ ਵਿੱਚ ਦੇਸ਼ ਦੇ ਕਈ ਸੂਬਿਆਂ ਚੋਂ ਟੂਰਿਸਟ ਬੱਸਾਂ ਆ ਕੇ ਰੁਕਦੀਆਂ ਹਨ। ਸਿਟੀ ਸੈਂਟਰ ਵਿੱਚ ਬਹੁਤ ਸਾਰੇ ਹੋਟਲ ਅਤੇ ਕਈ ਕਾਰੋਬਾਰੀ ਅਦਾਰੇ ਵੀ ਹਨ। ਇੱਥੋਂ ਦੇ ਕੁਝ ਕਾਰੋਬਾਰੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਿਟੀ ਸੈਂਟਰ ਸ਼ਹਿਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਇਲਾਕਾ ਹੈ, ਪਰ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇੱਥੋਂ ਦੇ ਹਾਲਾਤ ਖਸਤਾ ਹੋ ਚੁੱਕੇ ਹਨ। ਕੂੜੇ ਦੇ ਕਾਰਨ ਜਗ੍ਹਾ ਜਗ੍ਹਾ ਗੰਦਗੀ ਫੈਲੀ ਹੈ ਅਤੇ ਬਦਬੂ ਵੀ ਆਂਦੀ ਹੈ, ਜਿਸ ਨਾਲ ਇੱਥੋਂ ਦਾ ਵਾਤਾਵਰਣ ਬਹੁਤ ਹੀ ਖਰਾਬ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਇੱਥੇ ਆਉਣ ਵਾਲੇ ਸੈਲਾਨੀ ਇੱਥੋਂ ਦੇ ਹਾਲਾਤ ਦੇਖ ਕੇ ਗੁਰੂ ਨਗਰੀ ਦੀ ਕੀ ਦਿੱਖ ਲੈ ਕੇ ਜਾਣਗੇ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜੋ ਇੱਥੇ ਆਡੀਟੋਰੀਅਮ ਬਣਾਇਆ ਗਿਆ ਹੈ, ਉਸ ਦੇ ਹਾਲਾਤ ਵੀ ਬਹੁਤ ਮਾੜੇ ਹੋ ਚੁੱਕੇ ਹਨ। ਜਗ੍ਹਾ ਜਗ੍ਹਾ ਗੰਦਗੀ ਫੈਲੀ ਹੈ ਅਤੇ ਇਸ ਦੀ ਚਾਰ ਦੀਵਾਰੀ ਵੀ ਟੁੱਟੀ ਪਈ ਹੈ ਔਰ ਇੱਥੇ ਰਾਤ ਨੂੰ ਅੱਜਕੱਲ੍ਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ। ਸੋ ਉਹਨਾਂ ਸਰਕਾਰ ਤੋਂ ਅਪੀਲ ਕੀਤੀ ਕਿ ਇਸ ਜਗ੍ਹਾ ਵੱਲ ਧਿਆਨ ਦੇ ਕੇ ਪਹਿਲ ਦੇ ਆਧਾਰ ਤੇ ਸਾਫ਼ ਸਫਾਈ ਕਰਵਾਈ ਜਾਵੇ।
ਇਹ ਜੀ ਸਿਟੀ ਸੈਂਟਰ ਏਰੀਆ, ਸ਼ਹਿਰ ਦਾ ਦਿਲ ਆ ਅੰਮ੍ਰਿਤਸਰ ਦਾ, ਬੜਾ ਖੂਬਸੂਰਤ ਆ। ਦਰਬਾਰ ਸਾਹਿਬ ਨੂੰ ਵੀ ਇਹਦਾ ਰਸਤਾ ਜਾਂਦਾ ਵਾ, ਟੂਰਿਸਟ ਇੱਥੇ ਆਉਂਦਾ ਵਾ, ਇੱਥੇ ਹੋਟਲ ਨੇ, ਬੜੀ ਇੰਡਸਟਰੀ ਆ ਇੱਥੇ। ਆ, ਬੜੀ ਖਸਤਾ ਹਾਲਤ ਹੈ ਇਹਦੀ, ਬੜੀ ਸਫਾਈ ਨਹੀਂ, ਕੋਈ ਇੱਥੇ ਅਧਿਕਾਰੀ ਨਹੀਂ। ਬੜਿਆ ਜਣਿਆਂ ਨੂੰ ਆਖਿਆ ਵਾ। ਇੱਥੇ ਆ ਟਿਊਬਵੈੱਲ ਲੱਗਾ ਵਾ, ਉਹਦੀ ਲੀਕੇਜ ਆ ਬਹੁਤ ਜ਼ਿਆਦਾ, ਇੱਥੇ ਬੜਾ ਚਿੱਕੜ ਹੋ ਜਾਂਦਾ ਵਾ, ਸਫਾਈ ਨਹੀਂ, ਬੜਾ ਬਹੁਤ ਬੁਰਾ ਹਾਲ ਆ, ਬਿਆਨ ਨਹੀਂ ਕਰ ਸਕਦਾ। ਮੈਂ ਝੂਠ ਬੋਲ ਸਕਦਾ, ਤੁਸੀਂ ਇਹਦੀਆਂ ਇਹਦੇ ਸ਼ਾਟ ਲਓ, ਉਹ ਉਹ ਵਿਖਾਓ। Witnesses may lie but facts never lie. ਮੈਂ ਝੂਠ ਬੋਲ ਸਕਦਾ, ਤੁਸੀਂ ਝੂਠ ਬੋਲ ਸਕਦੇ ਹੋ। ਆ ਜਿਹੜੀਆਂ ਟੁੱਟੀਆਂ ਕੰਧਾਂ ਨੇ, ਆ ਗੰਦ ਪਿਆ, ਜਿਹੜਾ ਪਾਣੀ ਆ, ਇਹਦਾ ਬੁਰੇ ਹਾਲਾਤ ਨੇ। ਆ ਵੇਖੋ, ਅਸੀਂ ਬੜਾ ਹੈਵੀ ਟੈਕਸ ਦਿੰਦੇ ਆ, ਸਾਡੇ ਦਫ਼ਤਰ ਨੇ ਇੱਥੇ, ਲੇਕਿਨ ਇੱਥੇ ਕੋਈ ਸੁਣਵਾਈ ਨਹੀਂ। ਸੀਵਰ ਬੰਦ ਹੋ ਜਾਂਦਾ, ਕਈ ਕਈ ਦਿਨ ਨਹੀਂ ਖੁੱਲਦਾ, ਬਹੁਤ ਬੁਰਾ ਹਾਲ ਆ। ਬਰਸਾਤਾਂ 'ਚ ਹੋਰ ਬੁਰਾ ਹਾਲ ਹੋ ਜਾਂਦਾ ਵਾ। ਤੁਸੀਂ ਇਹਦਾ ਆ ਵੇਖੋ, ਆ ਵਿਖਾਓ, ਕੈਮਰੇ ਦੇ ਵਿੱਚ ਆਪਣਾ ਵਿਖਾਓ, ਬਹੁਤ ਬੁਰਾ ਹਾਲ ਆ। ਬਹੁਤ ਟੂਰਿਸਟ ਆਉਂਦਾ ਵਾ, ਪਰ ਬੜਾ ਬੁਰਾ ਪ੍ਰਭਾਵ ਪੈਂਦਾ ਵਾ, ਜਿਹੜਾ ਜਿਹੜਾ ਜਿਹਨੂੰ ਕਹਿੰਦੇ ਸਮਾਰਟ ਸਿਟੀ, ਅੰਮ੍ਰਿਤਸਰ ਸਮਾਰਟ ਸਿਟੀ। ਆਮ ਆ ਸ- ਆ ਸੀਵਰੇਜ ਦੀਆਂ ਗੱਡੀਆਂ ਤੇ ਆ ਸਫਾਈ ਦੀਆਂ ਗੱਡੀਆਂ ਤੇ ਲਿਖਿਆ ਸਮਾਰਟ ਸਿਟੀ, ਤੇ ਸਮਾਰਟ ਸਿਟੀ ਦੀ ਉਦਾਹਰਨ ਇੱਕ ਸਿਟੀ ਸੈਂਟਰ ਹੀ ਦਿੱਤਾ ਜਾ ਸਕਦਾ, ਜਿਹੜੀ ਸਭ ਤੋਂ ਖੂਬਸੂਰਤ ਜਗ੍ਹਾ ਹੋਵੇ ਜਾਂ ਜਿਹਦਾ ਜਿਹਦਾ ਨਾਂ ਹੀ ਸਿਟੀ ਸੈਂਟਰ ਆ, ਉਹਦੇ ਤੋਂ ਅੰਦਾਜ਼ਾ ਲੱਗ ਸਕਦਾ ਵੀ ਕਿੰਨਾ ਕੁ ਇਹ ਖੂਬਸੂਰਤ ਆ। ਐਡਮਿਨਿਸਟ੍ਰੇਸ਼ਨ ਦੀ ਕਮੀ ਆ, ਕੋਈ ਹੈ ਨਹੀਂ ਇੱਥੇ, ਕੋਈ ਇੱਥੇ ਮੇਨਟੇਨੈਂਸ ਹੈ ਨਹੀਂ, ਕੋਈ ਅਧਿਕਾਰੀ ਕੋਈ ਨਹੀਂਗਾ। ਕਿਹਨੂੰ ਕੰਪਲੇਂਟ ਕਰੀਏ? ਅੱਧੀਆਂ ਲਾਈਟ ਦੀ ਇੱਕ ਅੱਧੀ ਲਾਈਟ ਜਗਦੀ ਹੁੰਦੀ ਆ, ਬਾਕੀ ਬੰਦ ਹੁੰਦੀਆਂ ਨੇ। ਸਫਾਈ ਵੇਖ ਲਓ, ਹਾਲਾਤ ਵੇਖ ਲਓ, ਮੈਂ ਤੇ ਪਹਿਲਾਂ ਵੀ ਆਖਿਆ, ਆਹ ਨਸ਼ੇੜੀਆਂ ਦਾ ਵੀ ਅੱਡਾ ਬਣ ਚੁੱਕਾ। ਜਦੋਂ ਗੈਰ ਆਬਾਦ ਹੋਏਗੀ ਚੀਜ਼, ਜਿੱਥੇ ਅਧਿਕਾਰੀ ਕੋਈ ਨਾ ਹੋਏਗਾ, ਜਿੱਥੇ ਵਸੋਂ ਕੋਈ ਨਾ ਹੋਏਗੀ, ਨੈਚੁਰਲੀ ਉੱਥੇ ਚੋਰ ਉਚੱਕਾ, ਅ, ਨਸ਼ੇੜੀ ਆਣ ਕੇ ਉੱਥੇ ਅ, ਬਹਿਣਗੇ, ਰਹਿਣਗੇ। ਮੈਂ ਬੜੀ ਹੱਥ ਜੋੜ ਕੇ ਅਪੀਲ ਕਰਨਾ, ਬੜਾ ਕੀਮਤੀ ਜਗ੍ਹਾ ਵਾ, ਬੜੀ ਖੂਬਸੂਰਤ ਜਗ੍ਹਾ ਵਾ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਸ਼ਹਿਰ ਵਾਲਿਆਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੂੰ, ਜਿਹੜਾ ਵੀ ਮੇਰਾ ਤੁਹਾਡੇ ਮਾਧਿਅਮ ਨਾਲ ਵੀ ਮੇਰੀ ਅਪੀਲ ਆ। ਮੈਂ ਬੜੀ ਵਾਰੀ ਕਮਿਸ਼ਨਰ ਸਾਹਿਬ ਨੂੰ ਵੀ ਮਿਲਿਆ ਵਾਂ, ਉਹ ਕਹਿ ਦਿੰਦੇ ਨੇ ਇੱਕ ਦੋ ਹੀ ਵਾਰੀ ਮਾੜਾ ਮੋਟਾ ਹੋ ਜਾਂਦਾ ਵਾ, ਬਾਅਦ ਚ ਫੇਰ ਕੋਈ ਨਹੀਂ ਹੁੰਦਾ। ਇੱਥੇ ਪੱਕੀ ਡਿਊਟੀਆਂ ਲੱਗਣੀਆਂ ਚਾਹੀਦੀਆਂ। ਸੜਕ ਵੀ ਬਾਹਰ ਵੇਖੋ, ਬਿਲਕੁਲ ਟੁੱਟੀ ਪਈ ਆ, ਬਹੁਤ ਬੁਰਾ ਹਾਲ ਆ, ਬਿਆਨ ਨਹੀਂ ਕੀਤਾ ਜਾ ਸਕਦਾ।